ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਸਕੂਲੀ ਬੱਚਿਆਂ ਨਾਲ ਜੁੜੀ ਹੋਈ ਹੈ। ਸਕੂਲੀ ਬੱਚਿਆਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਜਾਨ ਖਤਰੇ 'ਚ ਪਾਈ ਗਿਆ। ਤਾਂ ਜਿੱਥੇ ਦੇਖਿਆ ਗਿਆ ਹੈ ਕਿ ਪਟਿਆਲਾ ਦੇ ਸਮਾਣਾ 'ਚ ਬੀਤੇ ਦਿਨ ਹੀ ਵੱਡਾ ਦਰਦਨਾਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਕਿ 6 ਤੋਂ 7 ਵਿਦਿਆਰਥੀਆਂ ਦੀ ਦਰਦਨਾਕ ਮੌਤ ਹੋਈ ਸੀ। ਤਾਂ ਉੱਥੇ ਹੀ ਇਸ ਸਾਰੇ ਹਾਦਸੇ ਤੋਂ ਲੱਗਦਾ ਹੈ ਕਿ ਕਿਸੇ ਨੇ ਸਬਕ ਨਹੀਂ ਲਿਆ, ਕਿਉਂਕਿ ਇੱਕ ਹੁਣ ਹੋਰ ਨਿੱਜੀ ਸਕੂਲ ਦੀ ਜਿਹੜੀ ਆ ਵੈਨ ਹੈ ਜਿਹੜੀ ਉਹ ਲੋਕਾਂ ਨੇ ਰੋਕੀ ਅਤੇ ਉਸ ਵਿੱਚੋਂ ਸਕੂਲੀ ਬੱਚੇ ਹੇਠਾਂ ਉਤਾਰੇ। ਤਾਂ ਇਸ ਨੂੰ ਚਲਾਉਣ ਵਾਲਾ ਵੀ ਜਿਹੜਾ ਡਰਾਈਵਰ ਸੀ, ਉਸ ਬਾਰੇ ਵੀ ਹੈਰਾਨੀਜਨਕ ਖੁਲਾਸੇ ਹੋਏ ਆ ਕਿ ਉਹ ਸਿਰਫ 12ਵੀਂ ਕਲਾਸ ਦਾ ਵਿਦਿਆਰਥੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ 12ਵੀਂ ਕਲਾਸ ਦੇ ਵਿਦਿਆਰਥੀ ਦੇ ਹੱਥ 'ਚ ਜਿਹੜੀ ਆ ਇੰਨੇ 20 ਬੱਚਿਆਂ ਦੀ ਜਿਹੜੀ ਆ ਜਾਨ ਦੇ ਦਿੱਤੀ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੱਥੇ ਹਲੇ ਕੁਝ ਦਿਨ ਪਹਿਲਾਂ ਹੀ ਪਟਿਆਲਾ ਸਮਾਣਾ ਰੋਡ ਤੇ ਵੱਡਾ ਸੜਕ ਦਾ ਹਾਦਸਾ ਵਾਪਰਿਆ, ਜਿਸ ਵਿੱਚ ਕਿ 6 ਤੋਂ 7 ਜਿਹੜੇ ਨਿੱਕੇ ਨਿੱਕੇ ਮਾਸੂਮ ਬੱਚੇ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਹਲੇ ਵੀ ਲੋਕ ਲੱਗਦਾ ਹੈ ਕਿ ਸਕੂਲ ਦੇ ਕੋਈ ਮੈਨੇਜਮੈਂਟ ਹੈ ਜਿਹੜੀ ਉਹ ਸਬਕ ਲੈਂਦੀ ਨਜ਼ਰ ਨਹੀਂ ਆ ਰਹੀ, ਕਿ ਇੱਕ ਨਿੱਜੀ ਸਕੂਲ ਦੀ ਜਿਹੜੀ ਵੈਨ ਸਾਹਮਣੇ ਆਈ ਹੈ, ਜਿਸ ਵਿੱਚ ਕਿ ਕਰੀਬ 20 ਬੱਚੇ ਜਿਹੜੇ ਆ ਸਵਾਰ ਸੀ, ਪਿਕਅਪ ਗੱਡੀ ਨੂੰ ਲੈ ਕੇ ਜਾ ਰਿਹਾ ਸੀ ਇੱਕ 12ਵੀਂ ਕਲਾਸ ਦਾ ਵਿਦਿਆਰਥੀ, ਜਿਸ ਨੂੰ ਕਿ ਲੋਕਾਂ ਨੇ ਮੌਕੇ ਤੇ ਰੋਕਿਆ ਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਦਾ ਸੰਤੁਲਨ ਵਿਗੜ ਰਿਹਾ ਸੀ, ਜਿਸ ਦੇ ਚੱਲਦਿਆਂ ਲੋਕਾਂ ਨੇ ਮੌਕੇ ਤੇ ਦੇਖਿਆ ਕਿ ਆਖਰਕਾਰ ਹੋ ਕੀ ਰਿਹਾ ਅਤੇ ਲੋਕਾਂ ਨੇ ਮੌਕੇ ਤੇ ਹੀ ਗੱਡੀ ਨੂੰ ਜਿਹੜਾ ਰੋਕ ਕੇ ਬੱਚਿਆਂ ਨੂੰ ਹੇਠਾਂ ਉਤਾਰਿਆ। ਤਾਂ ਨਾਲ ਦੀ ਨਾਲ ਹੇਠਾਂ ਉਤਾਰ ਕੇ ਬੱਚਿਆਂ ਤੋਂ ਜਿਹੜੀ ਆ ਬੱਚਿਆਂ ਦੀ ਜਾਨ ਬਚਾਈ ਗਈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹ ਪਿਕਅਪ ਗੱਡੀ ਨੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਪ੍ਰਸ਼ਾਸਨ ਤੇ ਅਤੇ ਸਕੂਲ ਮੈਨੇਜਮੈਂਟ ਤੇ ਵੱਡੇ ਸਵਾਲ ਖੜੇ ਕਰਕੇ ਰੱਖ ਦਿੱਤੇ ਆ ਕਿ ਆਖਰਕਾਰ ਹਲੇ ਵੀ ਜਿਹੜੇ ਐਡੇ ਵੱਡੇ ਹਾਦਸੇ ਤੋਂ ਬਾਅਦ ਸਕੂਲ ਹੈ ਜਿਹੜੇ ਉਹ ਕੁਝ ਸਬਕ ਨਹੀਂ ਸਿੱਖ ਪਾਏ। ਤਾਂ ਇਹ ਵੱਡੀ ਘਟਨਾ ਜਿਹੜੀ ਪਟਿਆਲਾ ਤੋਂ ਸਾਹਮਣੇ ਆਈ ਹੈ ਕਿ ਇੱਕ ਸਕੂਲੀ ਵੈਨ ਹੈ ਜਿਹੜੀ ਉਹ 12ਵੀਂ ਕਲਾਸ ਦਾ ਵਿਦਿਆਰਥੀ ਲੈ ਕੇ ਜਾ ਰਿਹਾ ਸੀ, ਜਿਸ ਵਿੱਚ ਕਿ ਕਰੀਬ 20 ਬੱਚੇ ਸਵਾਰ ਸਨ। ਤਾਂ ਨਿੱਕੇ ਬੱਚੇ ਵੀ ਇਸ ਵਿੱਚ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਬੱਚਿਆਂ ਦੀ ਜਾਨ ਹੈ ਜਿਹੜੀ ਖਤਰੇ 'ਚ ਪਾਈ ਜਾਂਦੀ ਹੈ। ਤੇ ਉੱਥੇ ਹੀ ਦੱਸਿਆ ਜਾ ਰਿਹਾ ਕਿ 2 ਤੋਂ 3 ਦਿਨ ਹੋ ਗਏ ਲਗਾਤਾਰ ਇਹ ਗੱਡੀ ਆ ਰਹੀ ਹੈ ਤੇ ਉਕਤ ਮੁੰਡਾ ਹੀ, ਉਕਤ ਜਿਹੜਾ ਨੌਜਵਾਨ ਹੀ ਉਹ ਹੀ ਜਿਹੜਾ ਗੱਡੀ ਨੂੰ ਚਲਾ ਰਿਹਾ। ਤਾਂ ਇਸ ਦੇ ਚੱਲਦਿਆਂ ਇਸ ਤੇ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਨਿੱਜੀ ਸਕੂਲ ਹਲੇ ਵੀ ਕਿਉਂ ਨਹੀਂ ਸਮਝ ਰਹੇ ਕਿ ਐਡਾ ਵੱਡਾ ਹਾਦਸਾ ਵਾਪਰ ਗਿਆ ਤੇ ਇਸ ਦੇ ਹਾਦਸੇ ਤੋਂ ਬਾਅਦ ਵੀ ਕਿਉਂ ਜਿਹੜਾ ਬੱਚਿਆਂ ਦੀ ਜਾਨ ਹੈ ਜਿਹੜੀ ਖਤਰੇ 'ਚ ਪਾਈ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਉਕਤ
ਸਕੂਲ ਵਾਲੀ ਕਿਹੜਾ, ਇਹਨੂੰ ਕਿੰਨੇ ਦਿਨ ਹੋ ਗਏ ਚਲਾਉਂਦੇ ਨੇ ਜਿਹੜਾ ਡਰਾਈਵਰ ਹੁਣ ਚਲਾ ਰਿਹਾ? ਇਹਨੂੰ ਹੁਣ ਕਿਉਂ ਨਹੀਂ ਆ ਰਿਹਾ ਹੈਗਾ? ਨਾ ਰੈਗੂਲਰ 2 ਦਿਨ ਤਾਂ 3 ਦਿਨ ਹੋ ਗਏ ਨਾ ਆਉਂਦੇ ਨੂੰ, ਤੂੰ ਆਪੇ ਕਹਿ ਰਿਹਾ 2 3, ਬਸ ਠੀਕ ਆ।
ਆ ਦੇਖੋ ਵੀਰੇ, ਕੋਈ ਲਾਇਸੈਂਸ ਨਹੀਂ ਸਕੂਲ ਦਾ। ਕਿਹੜੀ ਕਲਾਸ ਆੜੀ ਤੇਰੀ? ਹਾਂ, ਪਲੱਸ 2 ਦਾ ਬੱਚਾ, ਕੋਈ ਲਾਇਸੈਂਸ ਨਹੀਂ ਹੈਗਾ ਵੀਰੇ, ਕੋਈ ਕੁਝ ਨਹੀਂ ਹੈਗਾ।
ਕੱਲੇ ਕੱਲੇ ਬੱਚੇ ਨੇ।
ਦੇਖੋ ਕਿਵੇਂ ਆ ਦੇਖੋ ਵੀਰੇ।
ਬੱਚਾ ਵੇਖੀ ਕਿਹੜਾ ਚਲਾ ਰਿਹਾ ਗੱਡੀ। ਮੂੰਹ ਲੁਕਾਉਣ ਲੱਗ ਰਿਹਾ ਹੁਣ ਲੋਕ ਨਹੀਂ, ਹੁਣ ਲੋਕ ਕਿੱਥੇ ਜਾਂਦੇ ਨੇ?